ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਕਿਸਾਨੀ ਕਿਤੇ ਨਾ ਕਿਤੇ ਘਾਟੇ ਦਾ ਸੌਦਾ ਸਾਬਤ ਹੋ ਰਹੀ ਹੈ, ਕਿਉਂਕਿ ਅਸੀਂ ਬਦਲਵੀਆਂ ਫਸਲਾਂ ਵੱਲ ਧਿਆਨ ਨਹੀਂ ਦੇ ਰਹੇ। ਉਹੀ ਨਰਮਾ, ਝੋਨਾ, ਵਾਰ-ਵਾਰ ਉਹੀ ਫਸਲਾਂ ਵੱਲ ਸਾਡਾ ਜਿਹੜਾ ਗੇੜ ਹੈ ਉਹ ਚੱਲਦਾ ਰਹਿੰਦਾ ਅਤੇ ਉਹਨਾਂ ਦੇ ਭਾਅ ਸਾਨੂੰ ਓਨੇ ਪੂਰੇ ਨਹੀਂ ਮਿਲਦੇ, ਜਿਨ੍ਹਾਂ ਕਰਕੇ ਖਰਚੇ ਪੂਰੇ ਨਹੀਂ ਹੁੰਦੇ। ਲੋੜ ਹੈ ਜੇਕਰ ਅਸੀਂ ਕਿਸਾਨੀ ਨੂੰ ਹੋਰ ਮਜ਼ਬੂਤ, ਆਪਦੀ ਆਰਥਿਕਤਾ ਨੂੰ ਮਜ਼ਬੂਤ ਕਰਨਾ ਹੈ ਤਾਂ ਸਾਨੂੰ ਬਦਲਵੀਆਂ ਫਸਲਾਂ ਫਸਲਾਂ ਵੱਲ ਧਿਆਨ ਦੇਣ ਦੀ ਲੋੜ ਹੈ। ਅੱਜ ਅਸੀਂ ਪਹੁੰਚੇ ਹਾਂ Rajasthan ਦੇ, Punjab ਅਤੇ Rajasthan ਦੇ ਬਿਲਕੁਲ ਨੇੜੇ ਪੈਂਦੇ Rajasthan ਦੇ ਪਿੰਡ ਸੰਤਪੁਰੇ ਵਿੱਚ, ਜਿੱਥੇ Makhan Singh ਕਿਸਾਨ ਨੇ Makhan Singh ਨੇ ਅੰਜੀਰ ਦਾ ਬਾਗ ਇੱਕ ਏਕੜ ਵਿੱਚ ਲਾਇਆ। ਇੱਕ ਏਕੜ ਦੇ ਵਿੱਚੋਂ ਉਹ ਹੁਣ ਤੱਕ ਦੋ ਫਸਲਾਂ ਲੈ ਚੁੱਕੇ ਹੈ ਅਤੇ ਹੈਰਾਨੀਜਨਕ ਆਮਦਨ ਦੀ ਜੇ ਗੱਲ ਕਰੀਏ ਤਾਂ ਵੀਰੋ, ਹੈਰਾਨੀਜਨਕ ਆਮਦਨ ਹੋਈ ਹੈ। ਇੱਕ ਏਕੜ ਚੋਂ ਪਹਿਲੇ ਸਾਲ ਅੰਜੀਰ ਦਾ ਉਹਨੇ ਬਾਗ ਲਾਇਆ ਸੀ, ਪਹਿਲੇ ਸਾਲ ਉਹਨੇ ਚਾਰ ਲੱਖ ਰੁਪਏ ਦੀ ਅੰਜੀਰ ਵੇਚੀ। ਦੂਜੇ ਸਾਲ ਇੱਕ ਏਕੜ ਦੇ ਵਿੱਚੋਂ ਸੱਤ ਲੱਖ ਚਾਲੀ ਹਜ਼ਾਰ ਦੀ ਅੰਜੀਰ ਉਹਨੇ ਵੇਚੀ ਅਤੇ ਤੀਜੇ ਸਾਲ ਜਿਹੜਾ ਹੁਣ ਤਿਆਰ ਹੈ, ਲਗਭਗ ਫਸਲ ਤਿਆਰ ਹੋ ਚੁੱਕੀ ਹੈ, ਉਹਦੀ ਜਿਹੜੀ ਵਿਕਰੀ ਹੈ ਉਹ ਵੀ ਕੁਝ ਦਿਨਾਂ ਤੱਕ ਸ਼ੁਰੂ ਹੋ ਜਾਣੀ ਹੈ। ਸੰਤਪੁਰੇ ਦੇ ਸਰਦਾਰ Makhan Singh ਜੀ ਕਿਸਾਨ ਵੀਰ, ਉਹ ਅਗਾਂਹਵਧੂ ਕਿਸਾਨ ਨੇ ਜਿਨ੍ਹਾਂ ਨੇ ਅੰਜੀਰ ਦੇ ਬਾਗ ਨੂੰ ਬਦਲਵੀਂ ਫਸਲ ਫਸਲ ਵਜੋਂ ਲਿਆ ਅਤੇ ਉਹਨਾਂ ਨੇ ਹੁਣ ਤੱਕ ਲੱਖਾਂ ਰੁਪਈਏ ਇਸ ਬਾਗ ਤੋਂ ਕਮਾ ਲਏ ਨੇ। ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ Makhan Singh ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਸਤਿ ਸ੍ਰੀ ਅਕਾਲ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ
Makhan Singh ਜੀ, ਦੇ ਮਤਲਬ ਜਿਵੇਂ ਖੇਤੀ ਲਗਭਗ ਧੁਰਾਂ ਤੋਂ ਹੀ ਚੱਲਦੀ ਆ ਰਹੀ ਹੈ, ਠੀਕ ਹੈ, ਉਹਦੇ ਬਾਰੇ ਮੈਂ ਮਤਲਬ ਇਹ ਪੁੱਛਣਾ ਚਾਹੁੰਦਾ ਵੀ ਤੁਸੀਂ ਕਿੰਨੇ ਕੁ ਚਿਰ ਤੋਂ ਖੇਤੀ ਕਰ ਰਹੇ ਹੋ?
ਹਾਂਜੀ। ਇਹਨੂੰ ਜੀ ਅੰਜੀਰ ਦੀ ਖੇਤੀ ਐਤਕੀ ਤੀਜਾ ਸਾਲ ਹੈ ਜੀ ਮੇਰਾ ਜੀ। ਉਦੋਂ ਪਹਿਲਾਂ ਅਸੀਂ ਹੋਰ ਵੀ ਹੋਰ ਵੀ ਖੇਤੀ ਕਰਕੇ ਦੇਖੀ ਜੀ, ਜਿਵੇਂ ਕਿੰਨੂ ਦਾ ਬਾਗ ਲਾਇਆ ਸੀਗਾ, ਉਹਦੀ ਪੰਜ ਸਾਲ ਦੇਖ ਰੇਖ ਬਹੁਤ ਜ਼ਿਆਦਾ ਹੈ ਜੀ, ਛੇਵੇਂ ਸਾਲ ਜਾ ਕੇ ਫਲ ਆਉਂਦਾ ਜੀ। ਅਮਰੂਦ ਦਾ ਵੀ ਤੀਜੇ ਸਾਲ ਆਉਂਦਾ ਜੀ।
ਜੀ।
ਉਸ ਤੋਂ ਬਾਅਦ ਅਸੀਂ ਅੰਜੀਰ ਲਾਈ ਜੀ, ਇਹਦਾ ਇੱਕ ਪਹਿਲੇ ਸਾਲ ਹੀ ਸਾਨੂੰ ਫਲ ਪ੍ਰਾਪਤ ਹੋ ਗਿਆ ਜੀ।
ਜੀ, ਠੀਕ ਹੈ।
ਹਾਂਜੀ
ਇਹਦੀ ਕਿੰਨੇ ਮਤਲਬ ਜਿਹੜੀ ਆਪਾਂ ਬਾਗ ਲਾਉਣ ਦੀ ਮਤਲਬ ਪੂਰੀ ਜਾਣਕਾਰੀ ਦੀ ਗੱਲ ਕਰੀਏ, ਕਿਉਂਕਿ ਇਹ ਬੜੀ ਜ਼ਰੂਰੀ ਹੈ।
ਹਾਂਜੀ
ਜਿਵੇਂ ਤੁਸੀਂ ਇੱਕ ਏਕੜ 'ਚ ਬਾਗ ਲਾਇਆ ਹੋਇਆ ਕਰੀਬ, ਕਿੰਨੇ ਇਹਦੇ 'ਚ ਕਿੰਨੇ ਬੂਟੇ ਇੱਕ ਏਕੜ 'ਚ ਲੱਗਦੇ ਆ ਜੀ?
ਹਾਂਜੀ। ਇੱਕ ਏਕੜ 'ਚ ਚਾਰ ਸੌ ਬੂਟਾ ਲੱਗਦਾ ਜੀ ਇਹਦਾ ਜੀ, ਦਸ ਬਾਈ ਦਸ ਤੇ।
ਚਾਰ ਚਾਰ ਸੌ ਬੂਟਾ, ਠੀਕ ਹੈ।
ਹਾਂਜੀ।
ਅਤੇ ਉਸ ਤੋਂ ਬਾਅਦ ਉਹਦੀ ਕੀ ਪ੍ਰਕਿਰਿਆ ਕੀ ਹੈ ਪੂਰੀ ਧਰਾਤਲ ਲੈਵਲ 'ਤੇ?
ਇਹਦੀ ਜੀ ਬਸ ਵੀਹ ਕੁ ਦਿਨ ਦਿੱਕਤ ਆਉਂਦੀ ਹੈ ਚਲਾਉਣ ਵਾਸਤੇ, ਜ਼ੀਰੋ ਇੱਕ ਪੱਤਾ ਕੱਢ ਲਿਓ, ਉਦੋਂ ਬਾਅਦ ਕੋਈ ਦਿੱਕਤ ਨਹੀਂ, ਮਹੀਨੇ ਤੋਂ ਪਾਣੀ ਦੇ ਦਿਓ ਫਿਰ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਅਤੇ ਉਹ ਉਦੋਂ ਬਾਅਦ ਫਿਰ ਇਹ ਮਤਲਬ ਜਿਹੜੀ ਫਸਲ ਹੈ ਕਿੰਨੇ ਚਿਰ 'ਚ ਤਿਆਰ ਹੋ ਜਾਂਦੀ ਹੈ ਜੀ?
ਇਹ ਜੀ ਛੇ ਮਹੀਨਿਆਂ ਤੋਂ ਫਲ ਲੱਗਣ ਲੱਗ ਜਾਂਦਾ ਬੂਟੇ ਦੇ ਜੀ।
ਫਲ ਲੱਗਣਾ ਸ਼ੁਰੂ ਹੋ ਜਾਂਦਾ, ਠੀਕ ਹੈ।
ਹਾਂਜੀ।
ਤੇ ਇਹ ਮਤਲਬ ਛੇ ਮਹੀਨਿਆਂ ਬਾਅਦ ਫਿਰ ਤੜਾਈ ਆਪਾਂ ਸ਼ੁਰੂ ਕਰ ਦਿੰਦੇ ਹਾਂ ਜੀ।
ਹਾਂਜੀ ਹਾਂਜੀ।
ਤੇ ਇਹਦੀ ਇਹਦੀ ਇੱਕ ਇੱਕ ਮੇਨ ਗੱਲ ਹੋਰ ਹੈ ਅ, Makhan Singh ਜੀ, ਵੀ ਅ, ਇਹਦੀ ਮਾਰਕੀਟਿੰਗ ਦੀ ਨਹੀਂ ਕੋਈ ਸਮੱਸਿਆ ਆਉਂਦੀ? ਮੰਨ ਲਓ ਆਪਾਂ ਬਾਗ ਲਾ ਲਿਆ, ਅ, ਫਲ ਵ- ਵਧੀਆ ਲੱਗ ਗਿਆ।
ਨਹੀਂ ਨਹੀਂ ਜੀ, ਹਜੇ ਤੱਕ ਤਾਂ ਕੋਈ ਨਹੀਂ ਆਈ ਜੀ। ਜਿਵੇਂ ਆਪਾਂ ਐਗਰੀਮੈਂਟ ਕਰ ਲਿਆ, ਕੋਈ ਵੀ ਕੰਪਨੀ ਨਾਲ ਕਰ ਲਈ ਜੀ, ਟਾਈ ਐਚ ਕਰਕੇ उनको ऐसा है जी, जैसे हमने किया था, तोड़ कर देना है उनको, आकर लेकर खुद जाएंगे वो।
ਠੀਕ ਹੈ ਜੀ। ਠੀਕ ਹੈ ਜੀ।
किस रेट पे हुआ है?
सौ रुपये किलो जी।
सौ रुपये किलो पे।
ਹਾਂਜੀ।
ਸੌ ਰੁਪਏ। ਤੇ ਕਿੰਨਾ ਕਿੰਨਾ ਫਲ ਹੋ ਜਾਂਦਾ ਜੀ ਇੱਕ ਏਕੜ ਦੇ ਵਿੱਚੋਂ ਟੋਟਲ?
और प...
ਤੁਸੀਂ ਤਾਂ
ਇਹ ਬੂਟੇ ਦੀ ਔਸਤ ਲਾ ਲਓ ਜੀ, ਜਿਵੇਂ ਹੁਣ ਐਤਕੀ ਮਗਰਲੇ ਗੇੜੇ ਕੋਈ ਪੰਦਰਾਂ ਕਿਲੋ ਆਈ ਸੀ, ਐਤਕੀ ਪੱਚੀ ਕਿਲੋ ਦੇ ਨੇੜੇ ਆ ਜੀ।
ਹਾਂਜੀ, ਫਲ ਵਧ ਰਿਹਾ ਜੀ ਮਤਲਬ।
ਹਾਂਜੀ ਹਾਂਜੀ।
ਠੀਕ ਹੈ।
ਜਿਵੇਂ ਇੱਕ ਡਾਹਣੀ ਕੱਟਤੀ, ਡੈੱਡ ਕਰਨੀ, ਡੈੱਡ ਕਰਤੀ ਜੀ, ਉਹਦੇ ਇੱਕ ਸਾਖ ਦੇ ਵਿੱਚੋਂ ਤਿੰਨ ਚਾਰ ਸਾਖਾਂ ਨਵੀਆਂ ਕੱਢਦਾ ਜੀ।
ਠੀਕ ਹੈ।
ਹਾਂਜੀ।
ਮਤਲਬ ਇਹਦਾ ਇਹ ਸਰਕਲ।
ਫਲਾ ਜ਼ਿਆਦਾ ਹੁੰਦਾ ਜੀ ਇਹ ਸਾਲ।
है कोई
ਹਾਂਜੀ, ਇਹ ਤੇ ਬਾਰ੍ਹਵੇਂ ਮਹੀਨੇ ਬਾਅਦ ਇਸਕੀ ਕਟਾਈ ਹੋ ਜੂਗੀ ਜੀ।
नहीं वैसे?
ਹਾਂਜੀ ਹਾਂਜੀ, ਪੈਂਦੂ ਬੇਰੀ ਕੀ ਤਰ੍ਹਾਂ।
अच्छा अच्छा
ਜੋ ਇੱਕ ਡਾਹਣੀ ਕੱਟਤੀ ਜੀ, ਇੱਕ ਡਾਹਣੀ ਦੇ ਵਿੱਚੋਂ ਇਹਨੇ ਪੰਜ ਸਾਖਾਂ ਨਵੀਆਂ ਕੱਢਣੀਆਂ ਜੀ।
अच्छा, ये अब की बार एक कटेगी तो वहाँ की पांच शाखाएं निकलेंगी, मतलब अ- अगली बार और फ्रूट ज़्यादा आएगा फिर इस।
ਹਾਂਜੀ, ज़्यादा आएगा जी।
अच्छा, और दूसरा इसमें जो ब- बता रहे थे कि अ, आपने महीना किस महीने में लगा सकते हैं नया बाग अगर फार्मर ने लगाना है तो?
लगाना है तो अब टाइम है जी, अब लगा सकते हैं, कोई गर्मी चली गई जी।
मतलब जुलाई अगस्त में।
हाँ जी हाँ जी।
अच्छा, और उसके बाद में अगर जुलाई अगस्त में लगाएगा तो अगले साल फ्रूट।
दू दूसरे महीने में लगा सकते हैं, दूसरे तीसरे में।
अच्छा, फरवरी मार्च में भी लगा सकते हैं।
हाँ जी हाँ जी हाँ जी।
ठीक है।
ਇੱਕ ਇਹਦੇ ਲਈ ਇੱਕ ਇਹ ਜ਼ਰੂਰ ਦੱਸਿਓ ਜੀ, ਮਤਲਬ ਵੀ ਪ- ਪਾਣੀ ਦੀ ਕਿੰਨੀ ਕੁ ਲੋੜ ਹੁੰਦੀ ਹੈ ਇਹਨੂੰ?
ਪਾਣੀ ਦੀ ਬਾਹਲੀ ਲੋੜ ਨਹੀਂ ਜੀ। ਆਪਾਂ ਕਹੇ ਨੇ ਵੀ ਜਿਵੇਂ ਹੁਣ ਕਿੰਨੂ ਆ ਜਾਂ ਆਪਾਂ ਨੂੰ ਨਹਿਰ ਦਾ ਪਾਣੀ ਚਾਹੀਦਾ ਇਹਨੂੰ, ਉਹ ਵੀ ਕੋਈ ਜ਼ਰੂਰੀ ਨਹੀਂ, ਮੋਟਰਾਂ ਦਾ ਪਾਣੀ ਹੀ ਲੱਗਦਾ ਰਿਹਾ ਆਪਣੇ ਜੀ, ਕਿਉਂਕਿ ਕਿੰਨੂ ਦੇ ਬਾਗ ਹੈਗੇ ਆ, ਉਹਨੂੰ ਹੀ ਪੂਰਾ ਆਉਂਦਾ ਨਹਿਰ ਦਾ ਪਾਣੀ ਤਾਂ ਆਪਣੇ Rajasthan 'ਚ ਇਹਨੂੰ ਸਾਰੇ ਪਾਣੀ ਹੀ ਮੋਟਰਾਂ ਦੇ ਲੱਗੇ ਆ ਜੀ।
अच्छा, तो इसका मतलब आप कह रहे हैं कि Rajasthan में यहाँ पानी की कमी है, वहाँ इसकी खेती अच्छे से हो सकती है।
ਹਾਂਜੀ ਹਾਂਜੀ।
अच्छा अच्छा, ट्यूबवेल का पानी लग सकता है इसको।
ਹਾਂ, ਟਿਊਬਵੈੱਲ ਕਾ ਪਾਣੀ।
तो कितने दिन बाद पानी देना पड़ता है इसको?
ਹੁਣ ਤਾਂ ਜੀ ਇਹਨੂੰ ਡੂਢ ਮਹੀਨੇ ਤੋਂ ਸਵਾ ਮਹੀਨੇ ਤੋਂ ਪਾਣੀ ਦਿੰਦੇ ਆ ਜੀ।
अच्छा, मई जून में भी आपने डेढ़ महीने बाद पानी दिया।
ਹਾਂਜੀ ਹਾਂਜੀ।
अच्छा, फिर तो मतलब कम पानी की ज़रूरत है इसको।
हाँ जी, कम पानी की, कम खर्चे से ही हो जाता है।
अच्छा अच्छा, और इसको कोई खाद स्प्रे का क्या रहता है?
वो तो को- दो साल तक ਕੰਪਨੀ ਦਿੰਦੀ ਹੈ ਜੀ ਇਸ।
ਵੈਸੇ ਕਿੰਨਾ ਖਰਚਾ ਕਿੰਨਾ ਕੁ ਆ ਜਾਂਦਾ ਜੀ? ਆਪਾਂ ਮਤਲਬ ਇੱਕ ਇੱਕ ਏਕੜ ਦਾ ਹਿਸਾਬ ਲਾਉਣੇ ਜੀ ਸਾਰਾ, ਕਿਉਂਕਿ ਇਹ ਸਮਝਣਾ ਸੌਖਾ ਹੈ ਜੀ।
ਖਰਚਾ ਮਸਾਂ ਦਸ ਬਾਰਾਂ ਬਾਰਾਂ ਹਜ਼ਾਰ ਆਉਂਦਾ ਜੀ। ਹਾਂਜੀ ਹਾਂਜੀ ਹਾਂਜੀ।
ਸਾਲ ਦਾ ਮਤਲਬ ਟੋਟਲ, ਤੇ ਆਮਦਨ ਹੈ ਜਿਹੜੀ ਉਹ ਲੱਖਾਂ ਰੁਪਏ ਦੇ ਵਿੱਚ ਹੈਗੀ ਹੈ।
ਲੱਖਾਂ ਰੁਪਏ ਚ, ਹਾਂਜੀ।
ਵੀ ਜਿਵੇਂ ਤੁਸੀਂ ਦੋ ਅ, ਵਾਰੀ ਹੁਣ ਅ, ਮਤਲਬ ਇਹਦੀ ਜਿਹੜੀ ਇਨਕਮ ਲੈ ਚੁੱਕੇ ਹੋ
ਹੁਣ ਜੀ ਐਤਕੀ ਦੱਸ ਹੀ ਜਾਂਦੇ ਤੁਹਾਨੂੰ ਵੀ ਦਸ ਤੋਂ ਬਾਰਾਂ ਦੇ ਵਿੱਚ ਵਿੱਚ ਆਪਾਂ ਨੂੰ ਆ ਜਾਊਗੀ ਇਹਦੀ ਫਸਲ।
ਐਤਕੀ ਜੀ।
ਹਾਂਜੀ ਹਾਂਜੀ।
दस बारह लाख एक एकड़ से।
ਹਾਂਜੀ। ਹਾਂਜੀ, ਇੱਕ ਏਕੜ ਤੋਂ।
और
ਤੇ ਇਹ ਫਿਰ ਤੁਸੀਂ ਸੋਚਿਆ ਨਹੀਂਗਾ ਵੀ ਐਤਕੀ ਇਹਨੂੰ ਮਤਲਬ ਹੋਰ ਵਧਾਇਆ ਜਾਵੇ ਇੱਕ ਏਕੜ?
ਵਧਾਉਣਾ ਜੀ, ਹੁਣ ਤਿੰਨ ਕਿੱਲੇ ਹੋਰ ਲਾਉਣਾ ਹੈ ਜੀ।
ਠੀਕ ਹੈ।
ਹਾਂਜੀ।
ਤੇ ਇਹਦੀ ਸਾਂਭ ਸੰਭਾਲ ਦਾ ਕੋਈ ਬਹੁਤਾ ਨਹੀਂ ਹੈਗਾ ਜੀ, ਮਤਲਬ ਵੀ ਜਿਵੇਂ?
ਨਹੀਂ, ਬਾਹਲਾ ਨਹੀਂ ਜੀ, ਇਹ ਨਰਮੇ ਤਰ੍ਹਾਂ ਹੀ ਹੈ ਜੀ, ਜਿਵੇਂ ਆਪਾਂ ਨਰਮਾ ਪਾਲਦੇ ਹਾਂ ਉਸੇ ਤਰ੍ਹਾਂ ਮਾੜਾ ਮੋਟਾ ਇਹਦੇ ਉੱਤੇ ਛਿੜਕਾਵ ਕਰਨਾ ਪੈਂਦਾ ਸਪਰੇਅ ਦਾ ਜੀ।
ਠੀਕ ਹੈ। ਠੀਕ।
अगर कंपनी ना दे तो फिर एक साल का मतलब कितना खर्चा आएगा? एक कंपनी तो दो साल देगी उसके बाद में।
ਬਸ ਦਸ ਹਜ਼ਾਰ ਦੇ ਵਿੱਚ ਵਿੱਚ ਰਹੂਗਾ ਜੀ।
मतलब एक साल का दस हज़ार का खाद स्प्रे का खर्चा आएगा और दस हज़ार लेबर हो गई।
ਹਾਂਜੀ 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 ਹਾਂਜੀ। नहीं, लेबर तो ऐसा ही एक एक घंटे में तोड़ देते हैं एक एकड़ को।
अच्छा, अच्छा, इसकी तुड़ाई आपके करके देते हैं कंपनी वालों को, तो वो तुड़ाई का क्या लेबर लेती है, क्या चार्ज तोल के तोलती है या कैसे दिहाड़ी पे?
हाँ, तुड़ाई नहीं, हम हमारे तो ऐसा है जी, रखे हुए हैं आदमी लेबर, उनका एक घंटा लगता है, तोड़ कर दे देते हैं, क्रेटे भर कर वजन कर कर ले जाते हैं।
ठीक है। ठीक है। अच्छा, और ये फिर एक ही बार में सारा फल टूट जाता है या थोड़ा थोड़ा जैसे सब्जी उतरती है वैसे उतरता है?
सब्जी की तरह है जी, अमरूद की तरह है जी, तीसरे दिन चौथे दिन तोड़ना पड़ता है इसको।
अच्छा, तो जो आप बता रहे थे कि इसको अ, लेबर तोड़ देती है और और सारा साल लगा लगता रहता है, किस महीने शुरू हो जाता है लगना?
हाँ जी।
मार्च अप्रैल मई में नया फ्रूट किस?
ਫਲ ਫਰੂਟ
फ्रूट जी आप सातवें महीने में चालू है जी।
अच्छा।
ਜੁਲਾਈ ਤੋਂ।
हाँ जी, जुलाई से बारहवें महीने तक चलता है।
अच्छा, बारहवें महीने में फिर मतलब दिसंबर में इसकी कटाई करनी होगी।
हाँ, दिसंबर के बीस तारीख को इसकी कटाई हो जाती है जी।
ठीक है।
फिर इसने दूसरे साल नई फुटान चकता है जी।
ठीक है।
ਇੱਕ ਇੱਕ Makhan Singh ਜੀ ਹੋਰ ਦੱਸਿਓ ਵੀ ਜਿਵੇਂ ਆਮ ਇਹ ਵੀ ਸੁਣਿਆ ਹੈਗਾ ਵੀ ਅੰਜੀਰ ਜਿਵੇਂ ਅ, ਪਾਣੀ ਦੀ ਵੀ ਇਹਨੂੰ ਘੱਟ ਲੋੜ ਹੁੰਦੀ ਹੈ।
हाँ जी।
ਇੱਕ ਜਿਵੇਂ ਫਸਲਾਂ ਜਿਵੇਂ ਕਈ ਮਤਲਬ ਜ਼ਮੀਨਾਂ ਇੱਦਾਂ ਦੀਆਂ ਹੁੰਦੀਆਂ, ਮਤਲਬ ਅ, ਆਪਾਂ ਕਹਿ ਲਈਏ ਬਰਾਨੀ, ਇਹ ਉੱਥੇ ਕਾਮਯਾਬ ਹੈਗੀਆਂ ਜੀ?
हाँ जी। हाँ ਜੀ, ਉੱਥੇ ਕਾਮਯਾਬ ਹੈ ਜੀ। ਇਹਦਾ ਜਾਲਾ ਬਹੁਤ ਲੰਮ- ਦੂਰ ਤੱਕ ਹੈ ਜੀ।
ਠੀਕ ਹੈ, ਉਹ ਉਹ ਕਿੱਦਾਂ ਮਾੜਾ ਜਿਹਾ ਮਾੜਾ ਜਿਹਾ ਦੱਸੋਗੇ ਜੀ ਸਾਨੂੰ?
ਆਹ ਦੋਨੇ ਬੂਟਿਆਂ ਦਾ ਜਾਲਾ ਆਪਸ 'ਚ ਮਿਲਿਆ ਹੋਇਆ ਹੈ ਜੀ।
मतलब जड़ें इसकी नीचे से मिल गई,
हाँ जी, हाँ जी।
ਆਪਸ
दूर तक जड़ें जाती हैं।
हाँ जी, हाँ जी।
तो ड्रिप पे भी ये हो सकता है?
हाँ, ड्रिप भी पर हो सकता है, ड्रिप लगाई थी जी पहले।
अच्छा।
हमने छः महीने रखी, उसके बाद नहीं चलाया ड्रिप पर।
अच्छा अच्छा, अगर ड्रिप पे चलाना हो तो हो सकता है।
हाँ जी, हाँ जी।
अच्छा अच्छा, कोई ऐसा अंदाजा है कि लगभग पर डे कितना पानी देते थे तब आप, कितनी देर ड्रिप चला?
शुरू शुरू में तो हम इसको पंद्रह दिन बीस दिन के बाद देते थे।
ठीक है।
जैसे जैसे बड़ा छः महीने के होने होने पर ये इसको महीने पर पानी आ जाता है, एक महीने पर से देना पड़ता है।
ठीक है। ठीक ठीक है। और कोई आप किसानों को क्या संदेश देना चाहते हैं?
संदेश यही है जी, जो नरमा नरमा और कणक बीज रहे हैं उसमें कोई बचता नहीं है, ना कोई रेट मिलता है।
ਹੂੰ।
ऐसी खेती करें जिससे मुनाफा ज़्यादा हो जी, किसान आगे बढ़ आगे बढ़े, क्योंकि आजकल का युग है जो खर्चे का ही है जी, रेट मिलता नहीं, किसान पीटा जाता है।
ਬਿਲਕੁਲ ਬਿਲਕੁਲ।
और इससे बिना और आप बता रहे थे कुछ और फसलें भी आप लगाते रहे?
हाँ जी, और भी लगाए थे जी, अश्वगंधा, अकरकरा, सफ़ेद मूसली, ये भी किया था जी मैंने।
हम्म। अच्छा, उनका फिर कैसे रहा अनुभव?
उन उसका भी ठीक रही है जी, दो क्वांटल से तीन क्वांटल के बीच हो जाती थी।
अच्छा।
सताईस हज़ार से चौबीस हज़ार के बीच इसका रेट मिलता था।
ठीक ठीक है। तो अब आप फिर इसकी तरफ आ गए हो, अंजीर की तरफ।
हाँ जी, अब की बार। हाँ जी, हाँ जी, जे लगा लिया जी। हाँ जी, हाँ जी।
ठीक ठीक है। चलो, बहुत thank you. आपका कोई और सवाल?
ਇੱਕ ਇਹ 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 ਦੱਸਿਓ ਜੀ, ਇਹ ਕਿੰਨੇ ਕੁ ਮਤਲਬ ਜਿਵੇਂ ਇੱਕ ਵਾਰੀ ਬਾਗ ਆਪਾਂ ਲਾ ਲਿਆ, ਕਿੰਨੇ ਸਾਲ ਇਹ ਫਲ ਦਿੰਦਾ ਰਹਿੰਦਾ ਜੀ?
हाँ जी।
ਕੋਈ ਇਹਦੀ ਲਾਈਫ ਦਾ
ਲਾਈਫ ਪੰਜਾਹ ਸਾਲ ਦੱਸੀ ਹੈ ਜੀ ਇਹਦੀ।
ਮਤਲਬ ਕੰਪਨੀ ਵੱਲੋਂ ਦੱਸ।
ਹਾਂਜੀ ਹਾਂਜੀ।
ਠੀਕ ਹੈ, ਮਤਲਬ ਪੰਜਾਹ ਸਾਲ ਤੱਕ ਇਹਦਾ ਮਿਲਦਾ ਰਹੇਗਾ ਫਲ ਇਹ।
ਹਾਂਜੀ ਹਾਂਜੀ।
ਠੀਕ ਹੈ।
ਇੱਕ ਇਹਦੇ ਜੀ ਫੁੱਲ ਨਹੀਂ ਆਉਂਦਾ, ਸਿੱਧਾ ਬਸ ਫਲ ਹੀ ਆਉਂਦਾ ਜੀ। ਉਹ ਵੀ ਬੈਨੀਫਿਟ ਹੈ, ਜੈਸੇ ਆਪਣੇ ਕਿੰਨੂਆਂ ਦੇ ਜਿਵੇਂ ਫੁੱਲ ਲੱਗ ਗਿਆ ਜੀ, ਝੜ ਗਿਆ ਕਿੰਨੂ ਖਤਮ ਹੈ, ਇਹਦੇ ਫਲ ਹੀ ਚੱਕਣਾ ਸਿੱਧਾ ਇਹਨੇ ਹਰੇਕ ਪੱਤੇ ਨਾਲ।
ਠੀਕ ਹੈ। ਠੀਕ
ਕਿੰਨੀ ਹਨੇਰੀ ਆ ਜੇ ਨਾ ਟੁੱਟੇ ਜੀ ਇਹ।
ਠੀਕ ਹੈ।
ਹਾਂਜੀ।
और आवारा पशु वगैरह?
ਨਹੀਂ, ਕੁਛ ਨਹੀਂ ਜੀ, ਰੋਜ਼ ਬਹੁਤ ਹੈ ਜੀ ਆਪਣੇ, ਪਰ ਕੋਈ ਨੁਕਸਾਨ ਨਹੀਂ ਇਹਨੂੰ।
अच्छा, नील गाय जो है वो भी इसको कम खाती है या नहीं खाती है, मतलब आप कह रहे हैं।
ਹਾਂਜੀ ਹਾਂਜੀ ਹਾਂਜੀ। ਜ਼ਿਆਦਾ ਕੋਈ ਖਰਚਾ ਨਹੀਂ, ਪਹਿਲੇ ਸਾਲ ਹੀ ਫਲ ਆ ਜਾਂਦਾ ਜੀ।
ਜਿਹੜੇ ਫਿਰ ਨਰਮੇ ਤੇ ਮਤਲਬ ਰੂਟੀਨ ਵਾਲੇ ਆਪਾਂ ਫਸਲਾਂ ਗੇੜ ਦੀਆਂ ਬੀਜਦੇ ਕਰਦੇ ਹਾਂ, ਇਹ ਉਹ- ਉਹਦਾ ਬਦਲਵਾਂ ਪ੍ਰਬੰਧ ਆਪਾਂ ਕਹਿ ਸਕਦੇ ਹਾਂ ਵੀ ਜੇ ਕਿਸਾਨ ਅੰਜੀਰ ਲਾਉਣਾ ਚਾਹਣ, ਉਹ- ਉਹ- ਉਹਦੇ ਲਈ ਕੀ ਕਹਿਣਾ ਚਾਹੋਗੇ?
ਹਾਂਜੀ। ਉਹਦੇ ਵਾਸਤੇ ਐਂ ਹੀ ਹੈ ਜੀ, ਘੱਟ ਖਰਚੇ 'ਚ ਜ਼ਿਆਦਾ ਆਮਦਨ ਹੋਈ ਜਾਂਦੀ ਹੈ ਆਪਾਂ ਨੂੰ ਜੀ।
ਠੀਕ ਹੈ।
ਆਪਾਂ ਹੁਣ ਨਰਮੇ ਦੇ ਮਗਰ ਲੱਗੇ ਹਾਂ, ਨਰਮੇ 'ਚ ਖਰਚਾ ਜ਼ਿਆਦਾ ਹੋ ਜਾਂਦਾ, ਬ- ਬਚਤ ਘੱਟ ਹੁੰਦੀ ਹੈ।
ਹਾਂ, ਰੇਟ ਵੀ ਨਹੀਂ ਮਿਲਦੇ ਉਹਦੇ ਤਾਂ ਜੀ।
ਹਾਂਜੀ ਹਾਂਜੀ।
ਠੀਕ ਹੈ।
ਬਾਕੀ ਆਪਾਂ ਤਾਂ ਇਕੱਲਾ ਤੋੜਨਾ ਹੀ ਹੈ ਜੀ, ਘਰੋਂ ਆ ਕੇ ਲੈ ਕੇ ਜਾਂਦੇ ਆ ਜੀ, ਇਹ ਵੀ ਸੁਵਿਧਾ ਹੈਗੀ ਹੈ ਜੀ।
ਮਤਲਬ ਮਾਰਕੀਟਿੰਗ ਦਾ ਕੋਈ ਸਮੱਸਿਆ ਹੈ ਨਹੀਂ ਗੀ ਇਹਦੀ।
ਹਾਂਜੀ। ਨਹੀਂ ਨਹੀਂ,
ਠੀਕ ਹੈ। ਅਤੇ ਇੱਕ ਇੱਕ ਇਹਨੂੰ ਮਤਲਬ ਪਾਣੀ ਦੀ ਕਿੰਨੀ ਕੁ ਲੋੜ ਹੁੰਦੀ ਹੈ?
ਪਾਣੀ ਦੀ ਜ਼ਿਆਦਾ ਲੋੜ ਹੈ ਨਹੀਂ ਜੀ ਇਹਨੂੰ।
ਠੀਕ ਹੈ।
ਜਿਵੇਂ ਹੁਣ ਅਸੀਂ ਤਾਂ ਡੂਢ ਮਹੀਨੇ ਤੋਂ ਸਵਾ ਮਹੀਨੇ ਤੋਂ ਲਾਈ ਜਾਂਦੇ ਹਾਂ, ਉਹ ਵੀ ਬੋਰ ਦਾ ਪਾਣੀ।
ਠੀਕ ਹੈ। ਅੱਛਾ, ਮਤਲਬ ਨਹਿਰੀ ਪਾਣੀ ਦਾ ਉਹ ਉਹ ਲਾਜ਼ਮੀ ਨਹੀਂ ਕੋਈ ਵੀ ਨਹਿਰੀ ਪਾਣੀ ਇਹਨੂੰ ਲਾਉਣਾ।
ਹਾਂਜੀ ਹਾਂਜੀ, ਕੋਈ ਲਾਜ਼ਮੀ ਨਹੀਂ, ਇਹਨੂੰ ਤਾਂ ਇਕੱਲੀ ਬਸ ਗਿੱਲ ਚਾਹੀਦੀ ਹੈ ਜੀ।
ਠੀਕ ਹੈ।
ਹਾਂਜੀ
ਅੱਛਾ, ਮਤਲਬ ਥੱਲੇ ਗਿੱਲ ਰਹਿਣੀ ਚਾਹੀਦੀ ਹੈ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਕਿਸਾਨ ਭਰਾਵਾਂ ਨੂੰ, ਮੇਰਾ ਨਾਮ ਸਤਪਾਲ ਹੈ। ਐਮ ਆਰ ਫਾਰਮਿੰਗ ਕਾਰਪੋਰੇਸ਼ਨ ਤੋਂ ਖੂਈਆਂ ਸਰਵਰ ਆਪਣਾ ਅੰਜੀਰ ਦੇ ਰਿਗਾਰਡਿੰਗ ਆਫਿਸ ਹੈਗਾ ਔਰ ਆਪਾਂ ਅੰਜੀਰ ਦੀ ਖੇਤੀ ਕਰਵਾ ਰਹੇ ਹਾਂ। ਆਪਣੇ ਏਰੀਏ ਦੇ ਵਿੱਚ ਬਹੁਤ ਹੀ ਵਧੀਆ ਸਕਸ਼ਮ ਹੈ, ਜਿਹੜੀ ਕਿ ਸੱਠ ਡਿਗਰੀ ਟੈਂਪਰੇਚਰ ਔਰ ਮਾਈਨਸ ਪੰਜ ਡਿਗਰੀ ਟੈਂਪਰੇਚਰ ਦੇ ਵਿੱਚ ਇਹ ਜਿਹੜਾ ਪੌਦਾ ਜਿਹੜਾ ਸਰਵਾਈਵ ਕਰਦਾ ਹੈ। ਔਰ ਨਹਿਰੀ ਪਾਣੀ ਦੇ ਨਾਲ ਨਾਲ ਜੇ ਤੁਸੀਂ ਇਹਨੂੰ ਬੋਰ ਦੇ ਪਾਣੀ ਦੇ ਉੱਤੇ ਵੀ ਆਪਾਂ ਇਹਨੂੰ ਲਾ ਸਕਦੇ ਹਾਂ, ਜਿਹੜਾ ਕਿ ਦੋ ਹਜ਼ਾਰ ਟੀ ਡੀ ਐਸ ਤੱਕ ਦਾ ਖਾਰੇ ਪਾਣੀ ਦੇ ਵਿੱਚ ਵੀ ਇਹ ਜਿਹੜੀ ਹੋ ਜਾਂਦੀ ਹੈ ਖੇਤੀ। ਟਰਾਂਸਪਲਾਂਟਿੰਗ ਤੋਂ ਬਾਅਦ ਇਹ ਜਿਹੜੀ ਨੌਂ ਮੰਥ ਦੇ ਵਿੱਚ ਇਹਦੇ ਫਰੂਟਿੰਗ ਸਟਾਰਟ ਹੋ ਜਾਂਦੀ ਹੈ। ਪਹਿਲਾ ਫਰੂਟ ਜਿਹੜਾ ਆਪਾਂ ਡਿਸਟਰੋਏ ਕਰਦੇ ਹਾਂ, ਉਹਦਾ ਪੌਦੇ ਦੀ ਜਿਹੜੀ ਵਧਣ ਫੁੱਲਣ ਦੇ ਵਿੱਚ ਸ਼ਮਤਾ ਰਹਿੰਦੀ ਹੈ, ਤਾਂ ਕਰਕੇ ਅਸੀਂ ਉਹ ਜਿਹੜਾ ਪਹਿਲਾ ਫਰੂਟ ਡਿਸਟਰੋਏ ਕਰਦੇ ਹਾਂ। ਜਿਹੜਾ ਸੈਕੰਡ ਫਰੂਟ ਹੈ, ਉਹ ਮਿਨੀਮਮ ਪੰਜ ਕਿਲੋ ਤੋਂ ਲੈ ਕੇ ਦਸ ਬਾਰਾਂ ਕਿਲੋ ਤੱਕ ਫਾਰਮਰ ਦੇ ਇੱਕ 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 ਪਲਾਂਟ ਦੇ ਆ ਜਾਂਦਾ ਹੈ ਜੀ। ਇੱਕ ਕਿੱਲੇ ਦੇ ਵਿੱਚ ਦਸ ਬਾਈ ਦਸ ਦੇ ਉੱਤੇ ਪੌਦੇ ਲੱਗਦੇ ਆ, ਚਾਰ ਸੌ ਪੌਦੇ ਲੱਗਦੇ ਆ, ਜਿਨ੍ਹਾਂ ਦੀ ਕੋਸਟ ਜਿਹੜੀ ਹੈਗੀ ਹੈ ਸਾਢੇ ਤਿੰਨ ਸੌ ਰੁਪਏ ਇੱਕ ਪਲਾਂਟ ਦੀ ਜਿਹੜੀ ਕੋਸਟ ਹੈਗੀ ਹੈ। ਜੇ ਉਹ ਆਫਿਸ ਦੇ ਤੀਹ ਚਾਲੀ ਕਿਲੋਮੀਟਰ ਤੋਂ ਲੈ ਕੇ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਰੁਪਏ ਇੱਕ ਕੋਸਟ ਇੱਕ ਪਲਾਂਟ ਦੀ ਰਹਿੰਦੀ ਹੈ ਜੀ, ਜਿਹਦੇ ਵਿੱਚ ਦੋ ਸਾਲ ਤੱਕ ਦੀ ਮੈਡੀਸਨ, ਦੋ ਸਾਲ ਤੱਕ ਦਾ ਜਿਹੜਾ ਪੌਦਾ ਡੈਮੇਜ ਹੋ ਜਾਂਦਾ ਹੈ ਉਹ ਕੰਪਨੀ ਪ੍ਰੋਵਾਈਡ ਕਰਾਉਂਦੀ ਹੈ। ਪੰਜ ਸਾਲ ਦੀ ਐਜ ਇੱਕ ਕੰਸਲਟੇਸ਼ਨ ਜਿਹੜੀ ਵਿਜ਼ਿਟ ਹੈ, ਡਾਕਟਰੀ ਰੇਖ ਦੇਖ ਹੈ, ਉਹ ਕੰਪਨੀ ਵੱਲੋਂ ਰਹੇਗੀ। ਪੰਜ ਸਾਲ ਤੱਕ ਦਾ ਜਿਹੜਾ ਕੰਪਨੀ ਜਿਹੜੀ ਹੈ, ਜਿਹੜਾ ਜਿੰਨਾ ਵੀ ਫਰੂਟ ਤੁਹਾਡਾ ਹੁੰਦਾ ਦੋ ਤਿੰਨ ਦਿਨਾਂ ਤੋਂ ਜਿਹੜਾ ਟੁੱਟਦਾ, ਉਹ ਫਾਰਮਰ ਤੋਂ ਲੈ ਕੇ ਜਾਏਗੀ।
ਇੱਕ ਇਹ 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 ਦੱਸਿਓ ਜੀ, ਮਤਲਬ ਇੱਕ ਏਕੜ ਦੇ ਵਿੱਚੋਂ ਆਮਦਨ ਕਿੰਨੀ ਕਿਸਾਨ ਨੂੰ ਹੋ ਜੂਗੀ? ਮੰਨ ਲਓ ਵੀ ਇੱਕ ਪਹਿਲੇ ਸਾਲ ਹੀ ਕਮਾਈ ਹੋਣੀ ਲੱਗ ਸ਼ੁਰੂ ਹੋ ਜਾਂਦੀ ਹੈ?
ਇਹ ਜਿਹੜੀ ਅਠਾਰ੍ਹਵੇਂ ਮਹੀਨੇ ਆਪਾਂ ਜੇ ਕਮਾਈ ਦੀ ਗੱਲ ਕਰੀਏ ਤਾਂ ਦੋ ਲੱਖ ਰੁਪਈਆ ਜਿਹੜਾ ਸਟਾਰਟਿੰਗ ਮਿਨੀਮਮ ਹੈ, ਦੋ ਲੱਖ ਤੋਂ ਪਲੱਸ ਆ ਜਾਂਦੀ ਹੈ ਜੀ ਪਹਿਲੇ ਸਾਲ ਦੀ। ਔਰ ਸੈਕੰਡ ਜਿਹੜੀ ਆਪਾਂ ਗੱਲ ਕਰੀਏ ਤਾਂ ਜਿਹੜੀ ਹੈ ਉਹ ਚਾਰ ਲੱਖ ਰੁਪਈਆ ਆਉਂਦੀ ਹੈ।
ਠੀਕ ਹੈ,
ਦੋ ਲੱਖ ਤੋਂ ਲੈ ਕੇ ਦਸ ਲੱਖ ਰੁਪਈਆ ਤੱਕ ਆਮਦਨ ਜਿਹੜੀ ਹੈ ਇੱਕ ਕਿੱਲੇ ਦੀ ਆਮਦਨ ਕਮਾ ਸਕਦਾ ਫਾਰਮਰ।
ਠੀਕ ਹੈ। ਤੇ ਆ ਆ ਵੀ ਰਹੀ ਹੈ ਕਿਸਾਨਾਂ ਨੂੰ ਜਿੱਥੇ ਜਿੱਥੇ ਲਾਏ ਆ ਤੁਸੀਂ?
ਆ ਆ ਵੀ ਰਹੀ ਹੈ ਜੀ, ਹਾਂਜੀ ਹਾਂ, ਕਾਫੀ ਆਪਣੇ ਏਰੀਏ ਦੇ ਵਿੱਚ ਬਾਗ ਜਿਹੜੇ ਲੱਗ ਰਹੇ ਆ।
ਠੀਕ ਹੈ ਜੀ, ਠੀਕ। ਤੇ ਇਹਦੀ ਇਹਨੂੰ ਪਾਣੀ ਦੀ ਮਤਲਬ ਜੇ ਆਪਾਂ ਗੱਲ ਕਰੀਏ ਕੋਈ ਪਾਣੀ ਨਹਿਰੀ ਪਾਣੀ ਦੀ ਜਾਂ ਉੱਦਾਂ ਜਿਹੜੀ ਜ਼ਰੂਰਤ ਹੈ, ਕਿਉਂਕਿ ਪਾਣੀ ਤਾਂ ਪਹਿਲਾਂ ਹੀ ਬੜੀ ਘਾਟ ਹੈਗੀ ਹੈ।
ਹਾਂਜੀ ਹਾਂਜੀ
ਬੇਸ਼ੱਕ ਆਪਾਂ ਜਿੱਥੇ ਬੈਠੇ ਆ ਇਹ ਟੇਲ ਏਰੀਆ ਕਹਿ ਦਿੰਦੇ ਆ ਜਾਂ Rajasthan ਦਾ ਜਿਹੜਾ ਏਰੀਆ, ਇੱਥੇ ਫਿਰ ਇਹ ਮਤਲਬ ਵੀ ਕਾਮਯਾਬ ਹੈਗੇ ਆ ਜੀ ਬਾਗ ਇਹ?
ਹਾਂਜੀ ਹਾਂਜੀ ਇਹ ਬਿਲਕੁਲ ਕਾਮਯਾਬ ਹੈ। ਇਹ ਦੋਨੇ ਤਿੰਨੇ ਜਗ੍ਹਾ ਤੇ ਕਾਮਯਾਬ ਹੈ, ਟਿੱਬੇ ਦੇ ਉੱਤੇ ਵੀ ਕਾਮਯਾਬ ਹੈ, ਜਾਂ ਜਿਹੜੇ ਝੋਨੇ ਵਾਲੇ ਜਿਹੜੇ ਭਰਾ ਜਿਹੜੇ ਆਪਣੇ ਕਿਸਾਨ ਭਰਾ ਨੇ, ਜਾਂ ਡਿਪਾਰਟਮੈਂਟ ਵੱਲੋਂ ਵੀ ਸਰਕਾਰ ਵੱਲੋਂ ਵੀ ਹੈ ਵੀ ਇਹਦਾ ਝੋਨੇ ਦਾ ਕੋਈ ਬਦਲ ਲਿਆਂਦਾ ਜਾਵੇ, ਜਿਸ ਤਰ੍ਹਾਂ ਡਾਇਰੈਕਟ ਸੋਇੰਗ ਦਾ ਕੀਤਾ, ਤਾਂ ਇਹਦੇ ਬਹੁਤ ਹੀ ਘੱਟ ਪਾਣੀ ਦੀ ਫਸਲ ਹੈਗੀ ਔਰ ਜ਼ਮੀਨ ਦਾ ਜਿਹੜਾ ਬੋਰ ਜਿਹੜਾ ਬੋਰ ਦਾ ਪਾਣੀ ਦੋ ਹਜ਼ਾਰ ਟੀ ਡੀ ਐਸ ਦਾ ਖਾਰੇ ਪਾਣੀ ਦੇ ਵਿੱਚ ਵੀ ਇਹ ਹੋ ਜਾਂਦੀ ਹੈ, ਜਿਨ੍ਹਾਂ ਦੀ ਜਿਹੜੀਆਂ ਜ਼ਮੀਨਾਂ ਜਿਹੜੀਆਂ ਖਰਾਬ ਪਈ ਹੈ। ਸਿਰਫ ਇਹ ਆਪਾਂ ਜਿੱਥੇ ਵਾਟਰ ਵਾਟਰ ਲੈਵਲ ਹਾਈ ਹੈ, ਜਿੱਥੇ ਸੇਮ ਹੈ, ਸੇਮ ਏਰੀਏ ਦੇ ਵਿੱਚ ਨਹੀਂ ਹੁੰਦਾ, ਹੋਰ ਜਿੱਥੇ ਮਰਜ਼ੀ ਤੁਸੀਂ ਇਹਨੂੰ ਲਾ ਸਕਦੇ ਹੋ, ਬਿਲਕੁਲ ਵਧੀਆ ਹੋ ਹਾਂ, ਟਿੱਬੇ ਦੇ ਉੱਤੇ ਵੀ ਲਾ ਸਕਦੇ ਹਾਂ।
ਮਤਲਬ ਭਾਵੇਂ ਟਿੱਬਿਆਂ ਟਿੱਬਿਆਂ ਤੇ ਲਾ ਲਓ, ਆਪਾਂ ਇਹ ਕਹਿ ਸਕਦੇ ਹਾਂ।
ਹਾਂਜੀ, ਕੰਪਨੀਆਂ ਨੇ ਜਿਵੇਂ ਫਾਰਮਿੰਗ ਕਰਵਾਈ ਹੈ, ਕਦੇ ਕੋਈ ਮਿਰਚ ਦੀ ਹੋ ਗਈ, ਹੋਰ ਹੋ ਗਈ, ਜਾਂ ਉਸ ਤਰ੍ਹਾਂ ਦੇ ਵਿੱਚੋਂ ਲੋਕਾਂ ਦਾ ਫਾਰਮਰਾਂ ਦਾ ਇਹ ਬਿਆਨ ਆਉਂਦਾ ਵੀ ਯਾਰ ਇਹ ਫੇਲ ਹੋ ਜਾਊਗਾ, ਯਾਰ ਤੁਸੀਂ ਚੱਕ ਕੇ ਨਹੀਂ ਲੈ ਜਾਣਾ। ਅੰਜੀਰ ਦੀ ਮਾਰਕੀਟ ਦੇ ਵਿੱਚ ਬਹੁਤ ਵੱਡੀ ਡਿਮਾਂਡ ਹੈ, ਇਮਿਊਨਿਟੀ ਬੂਸਟਰ ਹੈ, ਔਰ ਜਿਹੜਾ ਅੰਜੀਰ ਜਿਹੜਾ ਤਿੰਨ ਸੌ ਬਿਮਾਰੀਆਂ ਦੇ ਉੱਤੇ ਕੰਮ ਕਰਦਾ, ਤਾਂ ਕਰਕੇ ਇਹ ਤੂੰ ਜਿਹੜੇ ਫਾਰਮਰ ਨੇ ਲਾ ਲਿਆ ਇਹ ਨਹੀਂ ਹੋ ਸਕਦਾ ਵੀ ਕੋਈ ਕਿਸੇ ਦਾ ਇਹ ਇਹ ਫੇਲ ਹੋਣ ਵਾਲਾ, ਮਤਲਬ ਕਿ ਆਪਾਂ ਪ੍ਰੋਜੈਕਟ ਦੀ ਗੱਲ ਕਰੀਏ ਤਾਂ।
ਮਤਲਬ ਜੇ ਆਪਣੇ Punjab ਤੇ Rajasthan ਦੀ ਗੱਲ ਕਰੀਏ, ਕਿੰਨੇ ਕੁ ਏਕੜ ਦੇ ਵਿੱਚ ਅੰਜੀਰ ਦੇ ਬਾਗ ਲੱਗ ਚੁੱਕੇ ਹੋਣੇ ਆ ਜੀ?
ਜਿਹੜਾ ਮੈਂ ਮਤਲਬ ਕਿ ਜ਼ਿਆਦਾ ਉਧਰ Rajasthan ਬੀਕਾਨੇਰ ਸਾਈਡ ਦੀ ਗੱਲ ਨਹੀਂ ਕਰੂੰਗਾ, ਗੰਗਾਨਗਰ, ਹਨੂਮਾਨਗੜ੍ਹ, ਜਿਹੜਾ ਆਪਣਾ Punjab ਦਾ ਏਰੀਆ ਜੇ ਗੱਲ ਕਰੀਏ, ਬਠਿੰਡਾ, ਮਾਨਸਾ ਡਿਸਟ੍ਰਿਕਟ, ਮਾਲਵਾ ਏਰੀਆ ਦੀ ਗੱਲ ਕਰੀਏ ਤਾਂ ਇੱਥੇ ਜਿਹੜਾ ਦੋ ਸੌ ਏਕੜ ਦੇ ਨੀਅਰ ਅਬਾਊਟ ਜਿਹੜਾ ਇਹ ਪਲਾਂਟ ਜਿਹੜੇ ਇਹਦੇ ਇਹਦੇ ਲੱਗੇ ਹੋਏ ਆ ਜੀ।
ਮਾਲਵਾ ਕਿਸਾਨਾਂ ਦਾ ਝੁਕਾਅ ਆ ਰਿਹਾ ਜੀ ਅੰਜੀਰ ਵੱਲ ਵੀ?
ਹਾਂ, ਬਿਲਕੁਲ ਆ ਰਿਹਾ ਜੀ। ਇੱਕ ਬਦਲਾਵ ਜਿਹੜਾ ਹੈ ਲੋਕ ਲਿਆਉਣਾ ਚਾਹੁੰਦੇ ਆ ਇਹਦੇ ਵਿੱਚ, ਮਤਲਬ ਕਿ ਜਿਹੜੇ ਬਦਲਾਵ ਲਿਆਉਣਾ ਚਾਹੁੰਦੇ ਆ ਜਾਂ ਜਿਹੜੇ ਪੜ੍ਹੇ ਲਿਖੇ ਫਾਰਮਰ ਹੈ ਜਾਂ।
ਦੇਖਿਆ ਕਿਸਾਨ ਵੀਰੋ ਤੁਸੀਂ, ਅਸੀਂ ਤੁਹਾਡੀ ਗੱਲਬਾਤ ਕਰਾਈ ਹੈ ਅੰਜੀਰ ਦਾ ਬਾਗ ਲਾਉਣ ਵਾਲੇ Rajasthan ਦੇ Sant Pura ਪਿੰਡ ਦੇ Makhan Singh ਹੋਰਾਂ ਦੇ ਨਾਲ। ਉਹਨਾਂ ਨੇ ਆਪਣੇ ਤਜਰਬੇ ਸਾਂਝੇ ਕੀਤੇ ਆ ਤੇ ਸਾਨੂੰ ਬਹੁਤ ਹੀ ਮਹੱਤਵਪੂਰਨ ਜਾਣਕਾਰੀਆਂ ਦਿੱਤੀਆਂ ਕਿ ਕਿਵੇਂ ਅਸੀਂ ਬਦਲਵੀਂ ਫਸਲ ਲਾ ਕੇ ਆਪਦੀ ਆਮਦਨ ਵਿੱਚ ਚੋਖਾ ਵਾਧਾ ਕਰ ਸਕਦੇ ਹਾਂ, ਕਿਉਂਕਿ ਆਪਾਂ ਜਾਣਦੇ ਹੀ ਹਾਂ ਕਿ ਜਿਵੇਂ ਨਰਮੇ ਤੇ ਝੋਨੇ ਦੇ ਵਿੱਚ ਖਰਚੇ ਜ਼ਿਆਦਾ ਹੋ ਜਾਂਦੇ ਹੈ, ਉਹਨਾਂ ਦੀ ਸਾਂਭ ਸੰਭਾਲ 'ਤੇ ਜ਼ਿਆਦਾ, ਫਿਰ ਉਹਨਾਂ ਨੂੰ ਲੇਬਰ ਦੀ ਬੜੀ ਵੱਡੀ ਸਮੱਸਿਆ ਜਦੋਂ ਨਰਮੇ ਦੀ ਚੁਗਾਈ ਹੁੰਦੀ ਹੈ ਉਦੋਂ ਆਉਂਦੀ ਹੈ। ਇਸ ਕਰਕੇ ਆਪਾਂ ਬਦਲਵੀਂ ਫਸਲ ਵੱਲ ਬੇਸ਼ੱਕ ਆਪਾਂ ਡਰਦੇ ਨਹੀਂ ਜਾਂਦੇ ਵੀ ਤਜਰਬਾ ਨਵਾਂ ਪਤਾ ਨਹੀਂ ਕਿੱਦਾਂ ਦਾ ਰਹੇਗਾ, ਪਰ ਜੇਕਰ ਆਪਾਂ Makhan Singh ਵਰਗੇ ਕਿਸਾਨਾਂ ਦੇ ਤਜਰਬਿਆਂ ਨੂੰ ਲੈ ਕੇ ਅਜਿਹੇ ਤਜਰਬੇ ਕਰੀਏ ਜਿਹੜੇ ਸਾਡੀ ਜ਼ਿੰਦਗੀ ਨੂੰ ਸੁਧਾਰਨ ਲਈ, ਸਾਡੀ ਕਿਸਾਨੀ ਦੀ ਆਰਥਿਕਤਾ ਨੂੰ ਹੁਲਾਰਾ ਦੇਣ ਲਈ ਕਾਮਯਾਬ ਹੋਣ, ਤਾਂ ਅਜਿਹੇ ਉਪਰਾਲੇ ਸਾਨੂੰ ਲਾਜ਼ਮੀ ਤੌਰ 'ਤੇ ਕਰਨੇ ਚਾਹੀਦੇ ਹਨ।
ਮੈਂ ਫਿਰ ਸਾਰੇ ਹੀ ਕਿਸਾਨ ਵੀਰਾਂ ਤੇ ਆਮ ਲੋਕਾਂ ਨੂੰ ਬੇਨਤੀ ਕਰਦਾ ਹਾਂ ਕਿ ਸਾਡਾ ਚੈਨਲ Only Agriculture ਲਾਜ਼ਮੀ ਤੌਰ ਤੇ ਸਬਸਕ੍ਰਾਈਬ ਕਰੋ, ਕਿਉਂਕਿ ਇੱਥੇ ਅਸੀਂ ਕਿਸਾਨੀ ਨਾਲ ਸੰਬੰਧਿਤ ਅਜਿਹੀਆਂ ਮਹੱਤਵਪੂਰਨ ਜਾਣਕਾਰੀਆਂ ਤੁਹਾਡੇ ਤੱਕ ਲੈ ਕੇ ਆਵਾਂਗੇ ਜੋ ਤੁਹਾਡੇ ਕਿਸਾਨੀ ਕਰਨ ਦੇ ਵਿੱਚ ਤੇ ਤੁਹਾਡੀ ਆਰਥਿਕਤਾ ਨੂੰ ਮਜ਼ਬੂਤ ਕਰਨ ਲਈ ਲਾਹੇਵੰਦ ਹੋਣਗੀਆਂ। ਬਹੁਤ ਬਹੁਤ।